ਅਸ਼ਵਨੀ ਜੀ ਕਿੰਨੇ ਕੁਏ ਚੋਰੀ ਹੋਈ ਹੈ ਸਾਰੀ ਇਹ ਦੇਖੋ ਅਸੀਂ ਨਾ 6:00 ਵਜੇ ਚਲੇ ਗਏ ਸੀ ਜੀ ਅੱਗੇ ਜਿਹੜਾ ਮੇਰਾ ਸੁਰੱਖਿਆ ਗਰਮੀ ਸੀ ਉਹ ਇੱਥੇ ਸੁਣਦਾ ਸੀ ਜੀ ਤੋ ਕੱਲ ਦੀ ਸੁਰੱਖਿਆ ਜਰਨੀ ਨਹੀਂ ਸੁੱਤਾ ਮੈਨੂੰ ਨਹੀਂ ਪਤਾ ਰਾਤ ਨੂੰ 12 ਵਜੇ ਆਏ ਨੇ 1 ਵਜੇ ਆਏ ਨੇ ਦੇਖੀ ਪਹਿਲਾਂ ਵੀ ਹੁੰਦੀ ਰਹੀ ਹੈ ਇਹ ਕਿਸੇ ਦੀ ਛਿਦਾਰਤ ਹੈ ਜਾਂ ਕੋਈ ਮੇਰੇ ਤੇ ਹਮਲਾ ਹੈ ਇਹ ਮੈਨੂੰ ਇਹਦੇ ਬਾਰੇ ਕੋਈ ਨਹੀਂ ਪੁਲਿਸ ਇਨਵੈਸਟੀਗੇਸ਼ਨ ਚ ਸਾਰਾ ਕੁਝ ਪਤਾ ਲੱਗ ਜੇਗਾ ਮੈਂ बार-बार ਪ੍ਰਸ਼ਾਸਨ ਤੋਂ ਪਹਿਲਾਂ ਮੰਗ ਕਰਦਾ ਰਿਹਾ ਵੀ ਸੁਰੱਖਿਆ ਲਾ ਦਿਓ ਜੇ ਅੱਜ ਦੇਖੋ ਇਹ ਚੋਰੀ ਦਾ ਸਰ ਸਮਾਨ ਵੀ ਪਏਗਾ ਹਾਂ ਉਹ ਨਕਦੀ ਤੇ 골ਡ ਲੈ ਗਏ ਨਹੀਂ ਤਾਂ ਉਹ ਸਮਾਨ ਵੀ ਲੈ ਜਾਂਦੇ ਸਭ ਕੁਝ ਲੈ ਜਾਂਦੇ ਇਹ ਇੱਕ ਹਮਲੇ ਵੀ ਸਾਜ਼ਿਸ਼ ਹੈ ਜੀ ਇਹ ਬਾਕੀ ਪੂਲਸ ਇਨਵੈਸਟੀਗੇਸ਼ਨ ਹੋਏਗੀ ਉਹਦੇ ਚ ਪਤਾ ਲੱਗ ਜੇਗਾ ਜੀ ਸ਼ਿਵ ਸੈਨਾ ਦਾ ਮੈਂ ਪੰਜਾਬ ਦਰਦੂ ਆ ਜੀ ਪੰਜਾਬ ਜੇ ਐਕਟਿਵ ਪ੍ਰੈਜ਼ੀਡੈਂਟ ਆ ਸਮਾਜ ਸੇਵਕਾਂ ਜੇ ਸਾਡੇ ਵਰਗੇ ਲੋਕ ਨਹੀਂ ਸੇਫ ਹੈਗੇ ਤੇ ਆਮ ਪਬਲਿਕ ਕਿੰਨੀ ਸੇਫ ਹੋਏਗੀ ਅਸੀਂ ਸਰਕਾਰ ਦੀ ਹਰ ਥਾਂ ਐਪਰੀਸ਼ੀਏਟ ਕਰਦੇ ਆ ਪ੍ਰਸ਼ੰਸਾ ਕਰਦੇ ਆ ਪਰ ਅੱਜ ਮੇਰਾ ਮਨ ਬਹੁਤ ਦੁਖਿਆ ਜਦੋਂ ਸਾਡੇ ਘਰ ਦਾ ਖੁਦ ਨੁਕਸਾਨ ਹੋਇਆ ਦੇਖੋ ਤੁਸੀਂ ਇੱਕ ਦਾ ਕੋਸਟਲੀ ਲੋਕ ਹੈ ਹੂੰ ਇਹਦੇ ਅੰਦਰ ਐਂਟਰੀ ਨਹੀਂ ਹੋ ਸਕਦੀ ਜੀ ਜੀ ਕਿਸੇ ਤਰ੍ਹਾਂ ਉਹਨਾਂ ਨੇ ਕਿੱਦਾਂ ਦੇਖੋ ਕਿਸ ਤਰ੍ਹਾਂ ਕਿਵੇਂ ਤੋੜਿਆ ਇਹ ਟੁੱਟ ਨਹੀਂ ਸਕਦਾ ਦੇਖੋ ਉਹਨੇ ਕਿੰਨੇ ਤਰੀਕੇ ਨਾਲ ਤੋੜਿਆ ਸਾਰੇ ਅੰਦਰ ਬੈੱਡ ਬਰੋਲੇ ਨੇ ਜੀ ਬਾਹਰ ਦੀਵੇ ਜੇ ਮੈਂ ਨਾ ਕਰ ਹੁੰਦਾ ਮੇਰੀ ਮਿਸ ਜਿੱਕਲੀ ਹੁੰਦੀ ਮਰ ਜਾਂਦੇ ਜੀ ਹੂੰ ਉਹਨੇ ਇਹ ਤਾਂ ਸਰਕਾਰ ਨੂੰ ਸੋਚਣਾ ਚਾਹੀਦਾ ਹੈ ਇਨਵੈਸਟੀਗੇਸ਼ਨ ਕਰਕੇ ਸਾਨੂੰ ਇਨਸਾਫ ਦਿਵਾਉਣਾ ਚਾਹੀਦਾ ਤੇ ਕਿੰਨੇ ਕੁ ਤੁਹਾਡੀ ਜਿਹੜੀ ਚੋਰੀ ਹੋਈ ਹੈ ਸਾਰੀ ਇਹ ਦੇਖੋ ਅੰਦਰ 112000 ਰੁਪਇਆ ਪਿਆ ਸੀ ਜੀ ਤੇ ਮਿਸਰੀਆਂ ਵਾਲੀਆਂ ਤੇ ਇੱਕ ਚੈਨਲੀ ਪਈ ਸੀ ਜੀ ਬਾਕੀ ਹਜੇ ਸਾਡਾ ਸਮਾਨ ਉੱਧਰ ਸੀਗਾ ਤਕਰੀਬਨ ਸਾਡੇ 3/something ਐਦਾਂ ਸੋਨਾ ਹੈਗਾ ਸੀਗਾ ਇਸਾ ਕੀ ਕੀ ਚੀਜ਼ਾਂ ਸੀਗਾ ਸੋਨੇ ਦੇ ਵਿੱਚ ਬਾਲੀਆਂ ਸੀ ਤੇ ਇੱਕ ਚੈਨ ਸੀ ਚੈਨ ਸੀਗੀ ਰਾਸ਼ੀ ਜਿਹੜੀ 112000 ਦੇ ਨੇੜੇ ਬੜ ਸਭ ਸੀਗਾ ਹਾਂ ਰਾਸ਼ੀ 112000 ਠੀਕ ਪੁਰੰਜ ਕੀ ਕਹੋਗੇ ਬੀਤੀ ਰਾਤ ਚੋਰੀ ਹੋਈ ਹੈ ਤੇ ਸਾਡੇ ਕਿ ਤਿੰਨ ਤੋਲੇ ਸੋਨਾ ਕਹਿ ਰਹੇ ਨੇ 110000 12000 ਰੁਪਇਆ ਜਿਹੜੇ ਸਮਥਿੰਗ ਨਗਦੀ ਵੀ ਲੈ ਗਏ ਪਰ ਤੁਸੀਂ ਪਹੁੰਚਿਓ ਹੁਣ ਅਸੀਂ ਇਸ ਤਰ੍ਹਾਂ ਜੀ ਸਾਡੇ ਅਸਮੀ ਸਿੰਘ ਮਾਲ ਜੀ ਨੇ ਪ੍ਰਧਾਨ ਸਿਖਸ਼ਣਾ ਦੇ ਸਮਾਨੇ ਦੇ ਰਹਿਣ ਵਾਲਿਆ ਇਹਨਾਂ ਨੇ ਇੱਥੇ ਢਿਲੋ ਕਲਮ ਨੂੰ ਕੋਈ ਮਕਾਨ ਲਿਆ ਆਪਣਾ ਬੋਲ ਲਿਆ ਨਰੇਟਾ ਪਹਿਲਾਂ ਉਹਦੇ ਜੇ ਕਹਿ ਰਹੇ ਇਹਨਾਂ ਨੇ ਦਸਰੋਂ ਤੱਕ ਦੀ ਸਮਾਨ ਸਿਫਟ ਕਰੇ ਸੀ ਤੇ ਰਾਤ ਅਸੀਂ ਲੋਕ ਨੂੰ ਲਾ ਕੇ ਚਲੇ ਗਏ ਕੁਝ ਇੱਥੇ ਨਗਦੀ ਵਗੈਰਾ ਵੀ ਇਹਨਾਂ ਦੇ ਕੋਈ ਸੋਨਾ ਪਿਆ ਸੀ ਜਦੋਂ ਸਵੇਰੇ 8:30 ਵਜੇ ਇੱਥੇ ਆਏ ਨੇ ਇਨਾ ਦੇਖਿਆ ਜੀ ਘਰ ਦਾ ਜਿਹੜਾ ਕੋਠੀ ਦਾ ਜਿਹੜਾ 메ਨ ਦਰਵਾਜ਼ਾ ਬਾਹਰਲਾ ਤੇ ਲੱਗਾ ਹੋਇਆ ਸੀ ਤੇ ਜਿਹੜਾ 메ਨ ਦਰਵਾਜ਼ਾ ਅੰਦਰ ਗੈਲਰੀ ਵਾਲਾ ਸੀ ਉਹਦਾ ਲੋਕ ਤੋੜ ਕੇ ਅਣਖਾਤੇ ਅੰਦਰ ਚੋਰ ਦਾਖਲ ਹੋਇਆ ਨੇ ਤੇ ਅੰਦਰ ਸਾਰੀ ਜਿੰਨੀ ਕੋਠੀ ਦੀ ਫੋਨੋਕਰਾਲੀ ਕਰੀ ਹੋਈ ਹੈ ਤੇ ਇਹਨਾਂ ਨੇ ਸਾਨੂੰ ਸਾਢੇ 9:00 ਤੋਂ ਪੌਣੇ 10:00 ਵਜੇ ਥਾਣੇ ਤਲਾਹ ਦਿੱਤੀ ਹੈ। ਜੀ। ਤਲਾਹ ਦਿੰਦਾ ਸਾਰ ਅਸੀਂ pront मौके ਤੇ ਆਏ ਹਾਂ। ਹੂੰ। ਤੇ ਅਸੀਂ ਜਾਇਜਾ ਲਿਆ ਇਹਨਾਂ ਦੇ ਫੈਸਲੇ ਮੁਤਾਬਕ ਸਾਡਾ 1 ਲੱਖ ਰੁਪਏ ਨਕਦ ਹੈ ਕੋਈ ਸਾਢੇ ਉਤਨ ਕੋਲੇ ਸਾਡਾ ਗੋਲਡ ਹੈ। ਹੂੰ। ਤੇ ਬਾਕੀ ਅਸੀਂ ਉਹ ਫਿੰਗਰਪ੍ਰਿੰਟ ਨੂੰ ਕੰਟਰੋਲ ਹੂਮ ਤੇ ਮੈਸੇਜ ਕਰ ਤੋਂ मौके ਤੇ ਆ ਰਹੇ ਨੇ। ਲੱਗਦਾ ਵੀ ਕੋਈ ਉੱਚ ਤਾਂ ਨਹੀਂ ਕੋਈ ਕੋਈ ਭੇਤੀ ਬੰਦੇ ਦਾ ਕੰਮ ਲੱਗਦਾ ਜੀ ਇਹ। ਦੇਖਦੇ ਆ ਇਨਵੈਸਟੀਗੇਸ਼ਨ ਦਾ ਪਾਰਟ ਹੈ ਦੇਖਦੇ ਆ ਅੱਗੇ ਤਕੀਸ ਕਰਦੇ ਆ ਵੀ ਕਿਹਨੇ ਅੱਗੇ ਕਾਰਨ ਕਰਨਾ ਹੈ। ਠੀਕ। ਪ੍ਰਪਰਟੀ ਵੇਚਣੇ ਅਤੇ ਖਰੀਦਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਪਰਟیز